ਆਜੋ ਜੀ, ਆਜੋ, ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਚਲੋ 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 ਚਲੋ।
ਤੇ ਚਲੋ ਜੀ, ਬੈਠੋ।
ਆਹ ਦੇਖੋ ਹੁਣ ਮੌਸਮ ਕਿੰਨਾ ਖਤਰਨਾਕ ਹੋ।
ਕਿੱਦਾਂ ਸਾਹਿਬ ਜੀ?
ਬਹੁਤ ਵਧੀਆ।
ਵਧੀਆ ਜੀ, ਚੜ੍ਹਦੀ ਕਲਾ ਚ।
ਸੋ ਫਾਰ ਸੋ ਗੁੱਡ, ਸਫ਼ਰ ਵਧੀਆ ਚੱਲ ਰਿਹਾ ਤੇ ਇੱਧਰ ਆ ਦੇਖ ਕੇ ਥੋੜਾ ਜਿਹਾ ਰੁਕੇ ਕਿ ਦੇਖੀਏ ਚੱਲ ਕੀ ਰਿਹਾ।
ਹਾਂਜੀ, ਔਰ
ਬਾਬਗੰਜ ਔਰ ਫਿਰ Nawabganj
Nawabganj ਪਹੁੰਚਣਾ ਨਾ, ਤੇ ਉੱਥੇ ਆਏ ਸੀ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਆਏ ਸੀ Nawabganj ਨਾ, ਉਹਨਾਂ ਦੀਵਾਨ ਲਗਾਏ ਸੀ ਨਾ ਉੱਥੇ।
ਅਕੈਡਮੀ ਚ ਆਏ।
ਮੇਰਾ ਤਾਂ ਪੇਟ ਭਰਿਆ ਗਿਆ ਵੀ, ਵਾਹ।
ਖਤਮ।
ਗਿਲਾਸ ਗਿਲਾਸ ਹੀ ਹੈ ਮਿਲਿਆ ਜੀ, ਗਿਲਾਸ ਹੀ ਕੰਮ ਆਉਣਾ ਬਸ ਜੀ। ਕੀ ਚੱਲ ਰਿਹਾ? ਨਾਰੀਅਲ ਪਾਣੀ ਪੀਆ ਜਾ।
ਇਲੈਕਟ੍ਰੋਲਾਈਟ ਬੈਲੈਂਸ ਕਰ ਰਿਹਾ, ਇਲੈਕਟ੍ਰੋਲਾਈਟ ਬੈਲੈਂਸ ਕਰ ਰਿਹਾ ਮੈਨੂੰ।
ਹਾਂਜੀ,
ਦੇਖ ਲਵਾਂ ਹੈ ਬੱਚੇ, ਅਜੇ ਅਜੇ ਹੈਗਾ, ਅਜੇ ਹੈਗਾ।
ਮੇਰੇ ਲਈ ਛੱਡ ਦੋ, ਛੱਡ ਦੋ ਮੇਰੇ ਲਈ ਵੀ। ਹੈਲੋ एवਰੀਵਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਭ ਚੜ੍ਹਦੀ ਕਲਾ 'ਚ ਹੋਵੋਗੇ।
ਨਹੀਂ।
ਔਰ ਅੱਜ ਦਾ ਨਵਾਂ ਵਲੌਗ ਆਪ ਜੀ ਨਾਲ ਜੋ ਹੈ ਅਸੀਂ ਸ਼ੇਅਰ ਕਰ ਰਹੇ ਹਾਂ ਜੀ। ਔਰ ਅੱਜ ਅਸੀਂ ਜਾ ਰਹੇ ਹਾਂ ਜੀ ਗਦਰਪੁਰ, ਔਰ ਗਦਰਪੁਰ ਦੇ ਲਾਗੇ Nawabganj ਹੈ, ਜਿੱਥੇ ਗੁਰਦੁਆਰਾ ਸਾਹਿਬ ਹੈ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਸਮਾਰਕ ਨਾ। ਅਸੀਂ ਉੱਥੇ ਵੀ ਜਾ ਰਹੇ ਹਾਂ, ਨਾਲ ਗੁਰਦੁਆਰਾ ਸਾਹਿਬ ਦਰਸ਼ਨ ਵੀ ਕਰਾਂਗੇ ਤੇ ਨਾਲ ਦੇ ਨਾਲ ਤੁਹਾਡੇ ਨਾਲ ਅਸੀਂ ਵੀਡੀਓ ਵੀ ਸ਼ੇਅਰ ਕਰਾਂਗੇ ਜੀ। ਤੇ ਚਲੋ ਜੀ, ਫਿਰ ਚੱਲਦੇ ਹਾਂ ਜੀ।
ਹਾਂਜੀ, ਚੱਲਦੇ ਹਾਂ ਅਸੀਂ। ਹਮ, ਹਾਂਜੀ ਹਾਂਜੀ ਜੀ।
ਗੁਰਪ੍ਰੀਤ ਜੀ ਵੀ ਦੇਖੋ ਪੂਰੀ ਤਰ੍ਹਾਂ ਰੈਡੀ ਨੇ ਤੇ ਬੇਟਾ ਵੀ ਰੈਡੀ ਹੈ।
ਮੇਰਾ ਬੇਟਾ ਲਿਆਇਆ ਮੇਰੇ ਲਈ ਬਲੇਜ਼ਰ।
ਹਾਂਜੀ ਹਾਂਜੀ, ਆ ਜਾਓ ਫਿਰ ਜਲਦੀ, ਗੱਡੀ ਤਿਆਰ ਹੈ, ਜਲਦੀ ਆਓ ਜੀ ਜਲਦੀ।
ਬਸ ਰੈਡੀ ਹੋ ਗਏ ਬਸ।
ਮਾਂ ਪੁੱਤ ਦੀ ਜੋੜੀ
ਹਾਂਜੀ ਹਾਂਜੀ
ਜੁੱਤੇ ਪਾ ਲਏ।
ਜਿਹੜੀ ਹੈ ਇਹ ਦੇਰ ਕਰ ਰਹੀ ਹੈ ਜੀ।
ਜੀ।
ਆ ਜਾਓ ਜੀ, ਆ ਜਾਓ, ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਚਲੋ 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 ਚਲੋ।
ਤੇ ਚਲੋ ਜੀ, ਬੈਠੋ।
ਆਹ ਦੇਖੋ ਹੁਣ ਮੌਸਮ ਕਿੰਨਾ ਖਤਰਨਾਕ ਹੋ ਗਿਆ ਵਾ, ਦਿਖਾਇਓ।
ਔਰ ਅੱਜ ਮੌਸਮ ਸਵੇਰੇ ਬਹੁਤ ਖਰਾਬ ਸੀਗਾ।
ਸਵੇਰੇ
ਸਵੇਰੇ ਤਾਂ ਇੰਨਾ ਮੀਂਹ ਪੈਂਦਾ ਜੀ, ਅੱਜ
ਹਾਂਜੀ
ਹਾਂਜੀ,
ਹੁਣ ਹੁਣ ਜਾ ਕੇ ਧੁੱਪ ਨਿਕਲੀ।
ਹਾਂਜੀ, ਹੁਣ ਧੁੱਪ ਨਿਕਲ ਆਈ ਨਾ, ਔਰ ਇਸ
ਮੀਂਹ ਪੈ ਗਿਆ ਵਾਵਾ।
ਅੱਜ ਕਿਸਮਤ ਵਿੱਚ ਸੀਗਾ ਤੁਹਾਡਾ ਜਾਣਾ।
ਤਰ੍ਹਾਂ ਲੱਗ ਰਿਹਾ ਸੀ ਕਿ ਮੌਸਮ ਜਿਹੜਾ ਹੈ ਖੁੱਲ੍ਹਣਾ ਹੀ ਨਹੀਂ, ਬਹੁਤ ਬਾਰਿਸ਼ ਹੋਈ ਸੀ।
ਖੁੱਲੇਗਾ ਨਹੀਂ ਅੱਜ। ਅੱਜ ਇੰਝ- ਹਾਂਜੀ, ਇੰਝ ਲੱਗ ਰਿਹਾ ਸੀ ਜਿੱਦਾਂ ਨਹੀਂ ਖੁੱਲੇਗਾ।
ਹਾਂਜੀ, ਬਹੁਤ ਰਾਤ ਤੇਜ਼ ਹਵਾ ਚੱਲੀ ਜੀ।
ਹਾਂ।
ਇਹ
ਚੰਗਾ ਪਿਤਾ ਜੀ, ਆਪਣਾ ਧਿਆਨ ਰੱਖਿਓ ਔਰ ਅਸੀਂ ਚੱਲਦੇ ਹਾਂ ਜੀ ਫਿਰ।
ਇਹ ਸਾਨੂੰ ਲੱਗਦਾ ਹੈ Baba Deep Singh ji ਦੀ ਕਿਰਪਾ ਜੀ।
ਹਾਂਜੀ ਹਾਂਜੀ,
ਇਹਨਾਂ ਨੇ ਜੇ
ਹਾਂਜੀ
ਬਿਲਕੁਲ ਜੀ।
ਮੌਸਮ ਉਹਨਾਂ ਨੇ ਤਗੜਾ ਕਰਤਾ, ਹੁਣ ਚੱਲੇ ਗੁਰਦੁਆਰੇ ਦਰਸ਼ਨ
ਪਤਾ ਸੀ ਬਾਬ
ਹਾਂਜੀ, ਸਵੇਰੇ
ਕਰਨ।
ਕਿ ਅੱਜ।
ਸਾਡਾ ਇਸ ਸਾਨੂੰ ਲੱਗ ਰਿਹਾ ਸੀ ਸ਼ਾਇਦ ਅਸੀਂ ਜਾ ਪਾਵਾਂਗੇ, ਨਹੀਂ ਜਾ ਪਾਵਾਂਗੇ, ਹੈ ਨਾ।
ਹਾਂਜੀ
ਚਲੋ ਜੀ।
ਤੇ ਚਲੋ ਜੀ, ਬੈਠੋ। ਔਰ ਆਪ ਸਭ ਨੂੰ ਰਿਕੁਐਸਟ ਵੀ ਹੈ ਕਿ ਵੀਡੀਓ ਨੂੰ ਆਪ ਫੁੱਲ ਵਾਚ ਕਰਿਆ ਕਰੋ ਔਰ ਵੱਧ ਤੋਂ ਵੱਧ ਲਾਈਕ ਸ਼ੇਅਰ ਵੀ ਕਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ।
ਜੀ।
ਔਰ ਬਹੁਤ ਚੰਗਾ ਅੱਛਾ ਲੱਗ ਰਿਹਾ ਹੈ, ਆਪ ਲਗਾਤਾਰ ਜੋ ਹੈ ਵੀਡੀਓ ਨੂੰ ਦੇਖਦੇ ਵੀ ਹੋ, ਬਹੁਤ ਸਾਰੇ ਕਮੈਂਟ ਵੀ ਆਉਂਦੇ ਜੀ, ਔਰ ਵੀ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ।
ਗਰਮੀ ਕਿੱਧਰ ਚੱਲੀਏ? ਤੇਰੀ ਬੂਆ ਨੂੰ ਫੋਨ ਕਰੀਏ।
ਗਿਆ ਕਿੱਦਾਂ ਸਿੰਘ ਸਾਹਿਬ?
ਕਹਿੰਦੇ ਗਰਮ ਗਰਮ ਕੱਪੜੇ ਵੀ ਉਤਾਰਨੇ ਪੈਣੇ ਨੇ, ਜੈਕਟਾਂ।
<laughs> ਹੁਣ ਤਾਂ ਜੈਕਟ ਵੀ ਉਤਾਰਨੀ ਪੈਣੀ ਭਾਈ।
ਬਾਬੂ ਨੇ ਤਾਂ ਉਤਾਰਤੀ ਜੈਕਟ।
ਹਾਂਜੀ, ਜੈਕਟ ਹੁਣ ਨਹੀਂ ਪਹਿਨ ਸਕਦੇ, ਜੈਕਟ ਤਾਂ ਲੈ ਲਈ ਮੋਟੀ, ਪਰ ਫਿਰ ਕੋਈ ਪਤਾ ਨਹੀਂ ਵੀ ਜੈਕਟ ਹੋਣੀ ਚਾਹੀਦੀ ਜ਼ਰੂਰ।
ਗਈ। ਬਾਬਾ ਜੀ ਦੀ ਇੰਨੀ ਕਿਰਪਾ ਹੋ ਗਈ ਕਿ
ਰਸਤੇ 'ਚ ਮੌਸਮ ਬਾਅਦ ਦੁਬਾਰਾ ਖਰਾਬ ਹੋ ਜਾਏ, ਕੋਈ ਪਤਾ ਨਹੀਂ ਨਾ।
ਹਾਂ, ਕੋਲ ਹੋਣ ਤਾਂ ਚੰਗਾ ਹੀ ਹੈ ਗਰਮ ਕੱਪੜੇ।
ਹਾਂਜੀ, ਤੇ ਚਲੋ ਜੀ, ਫਿਰ ਨੈਕਸਟ ਅਪਡੇਟ ਦਿੰਦੇ ਆ ਜੀ।
ਹਾਂਜੀ, ਬਹੁਤ ਵਧੀਆ।
ਕਿੱਦਾਂ ਸਾਹਿਬ ਜੀ? ਵਧੀਆ ਜੀ, ਚੜ੍ਹਦੀ ਕਲਾ 'ਚ।
ਸੋ ਫਾਰ ਸੋ ਗੁੱਡ, ਸਫ਼ਰ ਵਧੀਆ ਚੱਲ ਰਿਹਾ।
ਹਾਂਜੀ, ਔਰ
ਤੇ ਇੱਧਰ ਆ ਦੇਖ ਕੇ ਥੋੜ੍ਹਾ ਜਿਹਾ ਰੁਕੇ ਕਿ ਦੇਖੀਏ ਚੱਲ ਕੀ ਰਿਹਾ ਇੱਥੇ।
ਹਾਂਜੀ ਹਾਂਜੀ, ਬਹੁਤ ਅਮਰੂਦ ਦੇ ਪੇੜ, ਸੋਹਣੇ ਪੇੜ ਲੱਗੇ ਹੋਏ ਨੇ ਔਰ ਬਹੁਤ ਅੱਛਾ ਬਾਗ ਹੈ, ਕਾਫੀ ਅੱਗੇ ਤੱਕ ਹੈ।
ਵਧੀਆ ਅਮਰੂਦ ਦੇ ਪੇੜ ਲੱਗੇ ਆ ਤੇ ਨਾਲ ਹੀ ਅਹ ਇੱਧਰ ਨਿੰਬੂ ਵਗੈਰਾ ਦੇ ਲਾਏ,
ਔਰ ਇੱਧਰ ਵੀ, ਹਾਂਜੀ, ਇਹ ਨਿੰਬੂ ਲਾਇਆ ਜੀ ਕਿਸੇ ਨੇ, ਜੋ ਵੀ ਜਿਹਦਾ ਹੈ ਨਾ ਖੇਤ, ਤੇ ਆਹ ਛੋਟੇ ਛੋਟੇ ਨਿੰਬੂ ਲੱਗੇ ਜੀ, ਕਾਗਜ਼ੀ ਨਿੰਬੂ ਭਰਿਆ ਹੋਇਆ ਜੀ।
ਨਾਲੇ ਵਧੀਆ ਧਿਆਨ ਰੱਖਦੇ ਸਫਾਈ ਸੁਫਾਈ।
ਹਾਂਜੀ ਹਾਂਜੀ, ਔਰ ਉਹ ਦੇਖੋ ਜੀ ਅੱਗੇ ਉਧਰ ਵੀ ਬਾਗ ਹੈ ਜੀ ਅਮਰੂਦ ਦੇ। ਸਾਫ ਸਫਾਈ ਅੱਛੀ ਹੈ, ਦੇਖਭਾਲ ਅੱਛੀ ਹੈ। ਤੇ ਕਿੱਦਾਂ ਲੱਗ ਰਿਹਾ ਸਿੰਘ ਸਾਹਿਬ?
ਬਹੁਤ ਵਧੀਆ ਜੀ।
ਹਾਂਜੀ,
ਅੱਜ ਫੈਮਿਲੀ ਟ੍ਰਿਪ ਹੋ ਜਾਣੀ।
ਅਸੀਂ ਹੁਣ ਗਦਰਪੁਰ ਦੇ ਲਾਗੇ ਪਹੁੰਚ ਆਏ ਔਰ ਆਪ ਦੇਖ ਸਕਦੇ ਹੋ,
ਇੱਥੋਂ ਦਾ ਵਿਊ।
ਇੱਧਰ ਦਾ ਵੀ ਉਹ ਵੀ ਦੇਖ ਸਕਦੇ ਹੋ। ਔਰ ਸਾਰੇ ਬਹੁਤ ਹਰਿਆਲੀ, ਕਣਕ ਦੀ ਫਸਲ।
ਔਰ ਅੱਗੇ ਸਰਸੋਂ ਹੈ।
ਹਾਂਜੀ, ਔਰ ਇੱਧਰ ਜਿਹੜਾ ਹੈ ਸਾਰਾ ਇਲਾਕਾ ਬਹੁਤ ਅੱਗੇ ਤੱਕ ਫਸਲ ਹੀ ਫਸਲ ਹੈ ਔਰ ਪੇੜ ਵੀ ਬਹੁਤ ਨੇ ਵਿੱਚ ਵਿੱਚ, ਸਭ ਖੇਤਾਂ ਦੇ ਵਿੱਚ ਪੇੜ ਵੀ ਬਹੁਤ ਨੇ। ਤੇ ਹੋਰ ਸੁਣਾਓ?
ਬਹੁਤ ਵਧੀਆ ਆਪਣਾ।
ਬਹੁਤ ਵਧੀਆ।
ਹਾਂਜੀ, ਧੁੱਪ ਵੀ ਚੰਗੀ ਹੋ ਗਈ ਹੈ ਤੇ
ਹਾਂਜੀ, ਅੱਜ ਧੁੱਪ ਅੱਛੀ ਹੋ ਗਈ, ਪਹਿਲੇ ਲੱਗ ਰਿਹਾ ਸੀ ਕਿ ਮੌਸਮ ਜਿਹੜਾ ਹੈ।
ਹਾਂ, ਕਣਕਾਂ ਵੇਖੋ ਕਿੰਨੀਆਂ ਨਿਖਰੀਆਂ ਪਈਆਂ ਨੇ, ਕਣਕਾਂ ਬਹੁਤ ਸੋਹਣੀਆਂ।
ਹਾਂਜੀ ਹਾਂਜੀ ਹਾਂਜੀ, ਇੱਧਰ ਬਰਸੀਨ ਆ ਗਈ ਔਰ ਇੱਧਰ ਕਣਕ ਦੀ ਫਸਲ ਆ ਗਈ। ਆਹ ਫਸਲ ਹੈ ਜੀ ਕਣਕ ਦੀ।
ਔਰ ਅੱਗੇ ਪੀਲੀ ਸਰਸੋਂ ਹੈਗੀ।
ਹਾਂਜੀ, ਤੇ ਇਲਾਕਾ ਬਹੁਤ ਸੋਹਣਾ ਗਦਰਪੁਰ ਦਾ ਵੀ। ਔਰ ਗਦਰਪੁਰ ਤੋਂ ਕੌਣ ਕੌਣ ਵੀਡੀਓ ਦੇਖਦਾ ਜੀ, ਜ਼ਰੂਰ ਦੱਸਿਓ।
ਕਮੈਂਟ ਕਰਿਆ ਜੀ।
ਹਾਂਜੀ, ਕਮੈਂਟ ਜ਼ਰੂਰ ਕਰਿਓ। ਔਰ ਅਸੀਂ ਫਿਰ ਬਾਈਪਾਸ ਨਿਕਲ ਰਹੇ ਹਾਂ, ਗਦਰਪੁਰ ਦਾ ਵੀ ਤੁਹਾਨੂੰ ਸ਼ਹਿਰ ਦਿਖਾਵਾਂਗੇ। ਗਦਰਪੁਰ ਦਾ ਜੋ ਸ਼ਹਿਰ ਹੈ ਉਹ ਵੀ ਆਪ ਜੀ ਨਾਲ ਅਸੀਂ ਵਾਪਸੀ ਮੁੜ ਕੇ ਜਦੋਂ ਮੁੜਾਂਗੇ ਫਿਰ ਦਿਖਾਵਾਂਗੇ। ਤੇ ਫਿਲਹਾਲ ਜੋ ਹੈ ਇਹ ਇਲਾਕਾ ਦਿਖਾਤਾ ਜੀ ਆਪ ਨੂੰ, ਆਪ ਦੇਖ ਸਕਦੇ ਹੋ ਇਹ ਸਭ ਇਲਾਕਾ। ਇੱਧਰ ਵੀ ਪਲੇਨ ਇਲਾਕਾ ਹੈ, ਅੱਛਾ ਇਲਾਕਾ ਜੀ।
ਵੱਡੇ ਵੱਡੇ ਫਾਰਮ ਹੈਗੇ ਨੇ, ਬਹੁਤ ਵੱਡੇ ਫਾਰਮ ਹੈਗੇ ਨੇ ਆਪਣੇ ਪੰਜਾਬੀਆਂ ਦੇ।
ਅੱਗੇ ਬਹੁਤ ਵੱਡੇ ਵੱਡੇ ਫਾਰਮ ਨੇ ਜੀ। ਜੀ, ਪੰਜਾਬੀ ਵੀਰਾਂ ਦੇ ਬਹੁਤ ਵੱਡੇ ਵੱਡੇ ਫਾਰਮ ਨੇ ਔਰ ਸੋਹਣੀ ਜਗ੍ਹਾ ਹੈ ਗਦਰਪੁਰ ਦਾ ਇਲਾਕਾ।
ਵੀਰੇ।
ਬਾਜਪੁਰ ਵੀ ਦਿਖਾਇਆ ਸੀ, ਬਾਜਪੁਰ ਵੀ ਪੰਜਾਬੀ ਵੀਰ ਬਹੁਤ ਰਹਿੰਦੇ ਨੇ ਆਪਣੇ ਪੰਜਾਬੀ, ਔਰ ਬਹੁਤ ਅੱਛੇ ਫਾਰਮ ਇਹਨਾਂ ਦੇ, ਉੱਥੇ ਵੀ ਚੰਗਾ ਕਾਰੋਬਾਰ ਹੈ ਔਰ ਸੋਹਣੀ ਜਗ੍ਹਾ ਹੈ।
ਹਾਂਜੀ,
ਚਲੋ ਜੀ, ਫਿਰ ਅੱਗੇ ਪਹੁੰਚਨੇ ਹਾਂ ਅਸੀਂ ਫਿਰ ਗਦਰਪੁਰ, ਤੇ ਗਦਰਪੁਰ ਤੋਂ ਅੱਗੇ ਫਿਰ ਅਸੀਂ ਮਹਿਤੋਸ਼ ਮੋੜ ਤੋਂ ਮੁੜਨਾ ਹੈ ਜੀ। ਫਿਰ ਇੱਧਰ ਜਾਣਾ ਜੀ ਯੂਪੀ ਵੱਲ, ਦਸ ਕਿਲੋਮੀਟਰ, ਮੇ ਬੀ ਦਸ ਕਿਲੋਮੀਟਰ ਹੈ Nawabganj ਪਹੁੰਚਣਾ ਨਾ।
Nawabganj ਔਰ ਫਿਰ Nawabganj ਤੋਂ ਬਾਬਾ,
ਤੇ ਉੱਥੇ ਆਏ ਸੀ ਬਾਬਾ ਰਣਜੀਤ ਸਿੰਘ ਡੰਡਰੀਆਂ ਵਾਲੇ ਵੀ ਆਏ ਸੀ Nawabganj ਨਾ, ਉਹਨਾਂ ਦੀਵਾਨ ਲਗਾਏ ਸੀ ਨਾ ਉੱਥੇ।
ਹਾਂਜੀ, Nawabganj ਅਕੈਡਮੀ ਚ ਆਏ ਸੀਗੇ।
ਹਾਂਜੀ, ਤੇਈ ਤਰੀਕ ਨੂੰ, ਤੇਈ ਜਨਵਰੀ ਦਾ ਨਾ ਪ੍ਰੋਗਰਾਮ ਸੀ, ਇੱਕੀ ਤੋਂ ਲੈ ਕੇ ਤੇਈ ਤੱਕ ਦਾ।
ਇੱਕੀ ਇੱਕੀ ਤੋਂ ਲੈ ਕੇ ਤੇਈ।
ਹਾਂਜੀ, ਤੇਈ ਤਾਂ ਫਿਰ ਬਾਰਿਸ਼ ਕਰਕੇ ਮੈਨੂੰ ਲੱਗਦਾ ਕੈਂਸਲ ਹੀ ਹੋ ਗਿਆ।
ਨਹੀਂ ਹੋਇਆ ਸੀ
ਹਾਂਜੀ ਹਾਂਜੀ ਹੋਇਆ ਸੀ, ਲੇਕਿਨ ਮਤਲਬ ਉਸ ਹਿਸਾਬ ਨਾਲ ਬਾਰਿਸ਼ ਬਹੁਤ ਸੀ ਨਾ, ਠੰਡ ਬਹੁਤ ਸੀ।
ਜੀ, ਹੋਇਆ ਸੀ। ਸੰਗਤ ਫਿਰ ਵੀ ਬਹੁਤ ਆਈ।
ਹਾਂ ਹਾਂਜੀ, ਸੰਗਤ ਫਿਰ ਵੀ ਬਹੁਤ ਆਈ ਸੀ। ਤੇ ਚਲੋ ਜੀ, ਮਿਲਦੇ ਹਾਂ ਜੀ ਫਿਰ, ਨੈਕਸਟ ਅਪਡੇਟ ਦਿੰਦੇ ਹਾਂ ਜੀ।
ਹਾਂਜੀ, ਮਿਲਦੇ ਆ ਫਿਰ ਥੋੜਾ ਅੱਗੇ ਜਾ ਕੇ ਦੇਖਾਂਗੇ।
ਬਹੁਤ ਚੰਗਾ ਲੱਗ ਰਿਹਾ ਜੀ, ਬਹੁਤ ਇਲਾਕਾ ਬਹੁਤ ਸੋਹਣਾ। ਹਾਂਜੀ, ਮੋੜ ਅਸੀਂ ਪਹੁੰਚਿਆ ਜੀ ਹੁਣ ਮਹਤੋਸ਼ ਮੋੜ, ਤੇ ਇੱਧਰੋਂ ਫਿਰ ਅਸੀਂ ਹੁਣ ਟਰਨ ਲੈਣਾ ਹੈ ਜੀ। ਲਓ ਜੀ, ਧਿਆਨ ਸੇ ਚੱਲਣਾ। ਲਓ ਜੀ, ਇਹ ਇਲਾਕਾ ਹੋ ਗਿਆ, ਸ਼ੁਰੂ ਹੋ ਗਿਆ ਜੀ ਯੂਪੀ, ਇੱਥੋਂ ਕੀ ਯੂਪੀ ਸ਼ੁਰੂ ਹੋ ਗਿਆ ਜੀ। ਔਰ ਆ ਗਿਆ ਜੀ ਅਸੀਂ ਯੂਪੀ ਦੇ ਇਲਾਕੇ। ਪਰ Uttrakhand ਔਰ ਯੂਪੀ ਇੱਕ ਹੀ ਸੀਗਾ, ਦੋ ਹਜ਼ਾਰ ਚ ਯੂਪੀ ਔਰ Uttrakhand ਅਲੱਗ ਹੋਏ। ਅਸੀਂ ਮੁੜ ਰਹੇ ਹਾਂ ਜੀ ਹੁਣ ਗੁਰਦੁਆਰਾ ਸਾਹਿਬ ਵੱਲ, ਜੋ ਸ਼ਹੀਦ ਬਾਬਾ ਦੀਪ ਸਿੰਘ ਸਮਾਰਕ ਗੁਰਦੁਆਰਾ ਬਣਿਆ ਹੋਇਆ ਜੀ। ਔਰ ਸੜਕ ਵੀ ਅੱਛੀ ਬਣ ਗਈ ਹੁਣ ਤਾਂ। ਔਰ ਇੱਧਰ ਵੀ ਫਸਲ ਹੈ। ਪਿੱਛੇ ਅਸੀਂ ਉਹ ਲੈ ਕੇ ਗਏ ਸੀ, ਦਿਖਾਵਾਂਗੇ ਤੁਹਾਨੂੰ ਬਾਅਦ ਵਿੱਚ ਬੇਰ, ਇੱਥੇ ਬੇਰ ਲੈ ਕੇ ਗਏ ਸੀ ਅਸੀਂ ਇੱਧਰੋਂ, ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ। ਔਰ ਆਹ ਯੂਪੀ ਦਾ ਇਲਾਕਾ ਟੋਟਲ, ਸੜਕ ਚੌੜੀ ਬਣ ਗਈ ਨਾ। ਹਾਂਜੀ ਹਾਂਜੀ, ਸੰਗਤ ਤਾਂ ਵੈਸੇ ਹੁਣ ਹੁਣ ਵੀ ਕਾਫੀ ਆਈ ਹੈ ਨਾ। ਹਾਂਜੀ ਹਾਂਜੀ, ਲੋ ਜੀ, ਅਸੀਂ ਪਹੁੰਚੇ ਗੁਰਦੁਆਰਾ ਸਾਹਿਬ। ਸੰਗਤ ਅਜੇ ਤਾਂ ਅੱਜ ਤਾਂ ਬਾਰਿਸ਼ ਕਰਕੇ ਮੈਂ ਘੱਟ ਆਈ ਹੈ, ਪਰ ਫਿਰ ਵੀ ਬਹੁਤ ਸੰਗਤ ਆ ਜਾ ਰਹੀ ਹੈ, ਸੰਗਤ ਆ ਵੀ ਰਹੀ ਹੈ, ਜਾ ਵੀ ਰਹੀ ਹੈ ਜੀ। ਮਿਲਦੇ ਹਾਂ ਜੀ ਫਿਰ ਦਰਸ਼ਨ ਕਰਕੇ, ਦਰਸ਼ਨ ਕਰਨੇ ਆ ਜੀ, ਮੱਥਾ ਟੇਕ ਕੇ ਫਿਰ ਮਿਲਦੇ ਹਾਂ ਜੀ। ਆ ਜਾਓ ਫਿਰ।
ਹਾਂਜੀ।
ਹਾਂਜੀ, ਆਹ ਸੀਗਾ ਬਾਈਕ ਵਾਸਤੇ ਪਾਰਕਿੰਗ, ਗੱਡੀਆਂ ਰੋਕਣ ਵਾਸਤੇ ਔਰ ਬਾਈਕ ਵਾਸਤੇ। ਅੱਜ ਸੰਗਤ ਬਹੁਤ ਘੱਟ ਹੈ। ਤੇ ਇਹ ਹੈ ਅੱਗੇ ਗੁਰਦੁਆਰਾ ਸਾਹਿਬ ਜੀ।
ਆਓ ਦੇਖੋ ਭਾਜੀ ਨੇ ਟਰੈਕਟਰ ਰੱਖੇ ਹੋਏ ਜੀ। ਤੇ ਕਿਹੜੀ ਕਿਹੜੀ ਆਪਾਂ ਕੰਪਨੀ ਰੱਖੀ ਜੀ ਭਾਜੀ?
ਲੋਹੇ ਦੇ ਆ, ਲੋਹੇ ਦੇ ਟਰੈਕਟਰ ਨੇ, ਲੋਹੇ ਦੇ।
ਹਾਂਜੀ ਹਾਂਜੀ, ਨਹੀਂ ਕੀ ਕੰਪਨੀ ਕੀ ਨਾਂ ਰੱਖਿਆ ਜੀ? ਤੇ ਅੱਛਾ, ਕਿੰਨੇ ਕਿੰਨੇ ਦੇ ਵੇਚਦੇ ਹੋ ਜੀ ਆਪ? ਕੀ ਰੇਟ ਹੈ ਜੀ?
ਸੌ ਰੁਪਈਆ, ਦੋ ਸੌ ਰੁਪਈਆ,
ਅੱਛਾ ਜੀ, ਜਿਸ ਤਰ੍ਹਾਂ ਆਪਾਂ ਇਹ ਵਾਲਾ ਡੰਪਰ ਦੇਖੀਏ ਤਾਂ ਕੀ ਕੀ ਰੇਟ ਹੈ ਜੀ?
ਆ ਡੇਢ ਸੌ ਰੁਪਈਆ,
ਅੱਛਾ ਜੀ,
ਆ ਸੌ ਰੁਪਈਆ।
ਓਕੇ। ਤੇ ਅੱਛਾ, ਰੇਟ ਅਲੱਗ-ਅਲੱਗ ਜਿਸ ਤਰ੍ਹਾਂ ਮਤਲਬ ਆਪਣਾ ਹੈ ਨਾ ਸਾਈਜ਼ ਹੈ ਨਾ ਸਮਾਨ ਦੇ ਹਿਸਾਬ ਨਾਲ।
ਜਿਹੋ ਜਿਹਾ ਸਮਾਨ ਉਹੋ ਜਿਹੇ ਰੇਟ।
ਔਰ ਅੱਗੇ ਜੋ ਆਪਣੀ ਕੰਬਾਈਨ ਹੈ ਜੀ?
ਛੇ ਸੌ ਰੁਪਈਆ, ਹਜ਼ਾਰ ਰੁਪਈਆ।
ਛੇ ਸੌ ਰੁਪਈਆ। ਅੱਛਾ ਜੀ, ਚਲੋ ਬਹੁਤ ਵਧੀਆ। ਨਹੀਂ ਬਹੁਤ ਵਧੀਆ, ਵਧੀਆ ਰੱਖੇ ਖਿਡੌਣੇ ਔਰ ਬੱਚਿਆਂ ਦੇ ਮਨੋਰੰਜਨ ਲਈ, ਨਾਲੇ ਬੱਚਿਆਂ ਨੂੰ ਆਪਣੇ ਜੋ ਕਿਸਾਨ ਬੱਚੇ ਨੇ ਇਹਨਾਂ ਨੂੰ ਇਹੀ ਪਸੰਦ ਆਉਂਦੇ ਆ ਜੀ। ਹਾਂਜੀ,
ਆਹ ਦੇਖੋ ਜੀ, ਕਿੱਡੇ ਵਧੀਆ ਪੰਜਾਬ ਦਾ ਸਮਾਨ।
ਤੇ ਤੁਸੀਂ ਫਿਰ ਹਰ ਸੰਡੇ ਨੂੰ ਇੱਥੇ ਮਿਲਦੇ ਹੋ ਜੀ? ਅੱਛਾ ਜੀ, ਚਲੋ ਬਹੁਤ ਵਧੀਆ। ਔਰ ਕੋਈ ਖਰੀਦਣਾ ਚਾਹੁੰਦਾ ਹੈ ਤੇ ਫਿਰ ਆ ਸਕਦੇ ਜੀ। ਹਾਂਜੀ, ਵੀਰ ਜੀ ਨੂੰ ਪਛਾਣ ਲਓ ਜੀ। ਹਾਂਜੀ, ਤੇ ਓਕੇ ਜੀ।
ਆਹ ਲੋਹੇ ਦੇ ਟਰੈਕਟਰ ਹਰੇਕ ਤਰ੍ਹਾਂ ਦੇ ਵੀ ਹੈਗੇ ਆ, ਲੋਹੇ ਦੇ ਵੀ ਹੈਗੇ ਆ।
ਅੱਛਾ ਹਾਂਜੀ, ਹਾਂ ਦੇਖੋ ਜੀ, ਬਹੁਤ ਵਧੀਆ। ਕੋਈ ਵੀ ਖਰੀਦੇਗਾ ਤੇ ਫਿਰ ਚਲੋ ਇੰਨਾ ਅੱਛਾ ਹੈ ਕਿ ਹਾਂਜੀ। ਲੈਣਾ ਜੀ ਟਰੈਕਟਰ ਹੈ?
ਹਾਂਜੀ।
ਚਲੋ ਆ ਜਾਓ।
हाँ चल, नहीं एकदम दस दे देंगी, चल ले।
ਆਹ ਕੰਗਾ ਠੀਕ ਨਹੀਂ ਹੈ।
वो हाथ वाले तो दे दे, मैं दस कर दूंगी।
ਹਾਂਜੀ, ਦੇਖੋ ਨਾ ਖੰਡਾ ਵੀ ਬਣਿਆ ਉੱਤੇ।
तू जा लेके, रमन को कह लगा देगा।
ਬਾਬਾ ਜੀ ਕਿੰਨੇ ਦਾ ਜੀ?
ਹਜ਼ਾਰ
ਪੰਜਾਹ।
ਤੇ ਉਹ
ਲਓ ਜੀ।
और ए वाला बाबा जी, बाबा जी ਦੀ ਤਸਵੀਰ।
ਤੇ ਅਸੀਂ ਫਿਰ ਹੁਣ ਵਾਪਸੀ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ, ਔਰ ਕੀਰਤਨ ਵੀ ਸੁਣਿਆ, ਲੰਗਰ ਵੀ ਛਕਿਆ, ਤੇ ਹੁਣ ਅਸੀਂ ਵਾਪਸੀ ਦੀ ਤਿਆਰੀ ਕਰ ਰਹੇ ਹਾਂ ਜੀ।
ਵਧੀਆ ਜੀ। ਹਾਂਜੀ,
ਤੇ ਆਹ ਦੇਖੋ ਜੀ, ਗੁਰਪ੍ਰੀਤ ਜੀ ਨੇ ਖਰੀਦੀ ਜੀ ਕਾਟਨ ਕੈਂਡੀ, ਬੁੜੀਆ ਕੇ ਵਾਲ। ਔਰ ਆਹ ਡੋਲ ਹੈ ਜੀ, ਛੋਟੀ ਸੀ ਡੋਲ, ਔਰ ਜਿਸ ਤਰ੍ਹਾਂ ਗੁਰਪ੍ਰੀਤ ਜੀ ਨੇ ਇਸ ਤਰ੍ਹਾਂ ਹੀ ਡੋਲ ਹੈ ਜੀ।
ਗੁੜੀਆ।
ਬਿਲਕੁਲ ਡੋਲ ਔਰ ਡੋਲ ਔਰ ਦੋਨੋਂ ਡੋਲ ਬਰਾਬਰ ਹੋ ਰਹੀ ਹੈ ਜੀ। ਹਾਂਜੀ ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਇੱਥੇ ਆਸ-ਪਾਸ ਸ਼ਾਪਸ ਵੀ ਹਾਂਜੀ, ਬਹੁਤ ਵਧੀਆ ਲੱਗਿਆ ਇੱਥੇ।
ਹਾਂਜੀ ਹਾਂਜੀ ਔਰ ਆਹ ਦੇਖੋ
ਤੁਸੀਂ ਵਿਖਾਓ ਆਸ-ਪਾਸ ਸ਼ਾਪਸ ਕਿਹੜੀਆਂ ਨੇ ਇੱਥੇ,
ਬਹੁਤ ਬਹੁਤ
ਜੀ,
ਬਹੁਤ ਕੁਝ ਹੈ
ਸੋਹਣੀਆਂ ਸੋਹਣੀਆਂ ਹੈਗੀਆਂ ਨੇ।
ਹਾਂਜੀ, ਆਸ-ਪਾਸ ਕਾਫੀ ਸ਼ਾਪਸ ਨੇ ਔਰ ਕਾਫੀ ਸਮਾਨ ਮਿਲਦਾ ਹੈ ਆਪਣਾ ਸਿੱਖੀ ਦਾ ਸਮਾਨ ਵੀ, ਜੋ ਕੰਘੇ, ਕੜੇ, ਕਿਰਪਾਨ ਵਗੈਰਾ ਤੇ ਸਭ ਸਭ ਮਿਲਦਾ ਜੀ। ਲੇਕਿਨ ਅੱਜ ਥੋੜਾ ਬਾਰਿਸ਼ ਸੀਗੀ ਨਾ, ਬਾਰਿਸ਼ ਕਰਕੇ ਸੰਗਤ ਲੇਟ ਆਈ ਹੈ ਤੇ ਜੀ ਆ ਰਹੀ ਜਾ ਰਹੀ ਹੈ, ਲੇਕਿਨ ਬਹੁਤ ਵਧੀਆ।
ਸੰਗਤ ਆ ਰਹੀ ਹੈ, ਜਾ ਰਹੀ ਹੈ ਨਾ,
ਦੇਖੋ ਆਪ ਪਾਰਕਿੰਗ ਵੀ ਦੇਖੋ, ਪਾਰਕਿੰਗ ਵੀ ਫੁੱਲ ਹੈ ਜੀ। ਇਧਰ ਧੁੱਪ ਆ ਗਈ, ਪਾਰਕਿੰਗ ਹੁਣ ਫੁੱਲ ਹੋਣੀ ਸ਼ੁਰੂ ਹੋਈ ਹੈ।
ਆ ਰਹੀ ਹੈ ਨਾ ਦੂਰ ਦੂਰ ਦੀ ਸੰਗਤ।
ਹਾਂਜੀ, ਔਰ ਉਧਰ ਵੀ ਬਾਈਕ ਦੀ ਪਾਰਕਿੰਗ ਹੈ, ਉਧਰ ਵੀ ਕਾਫੀ ਜਗ੍ਹਾ। ਹਾਂਜੀ, ਖਾ ਰਹੇ ਹੋ?
ਹਾਂਜੀ, ਨਿਪਟਾ ਵੀ ਨਿਪਟਾ ਵੀ ਲਈ ਮੈਂ।
ਤੇ ਇਹ ਪੇਟ ਵੀ ਭਰ ਰਿਹਾ ਨਹੀਂ? ਵਾਹ,
ਖਤਮ।
ਗਿਲਾਸ ਗਿਲਾਸ ਹੀ ਹੈ ਮਿਲਿਆ ਜੀ, ਗਿਲਾਸ ਹੀ ਕੰਮ ਆਉਣਾ ਬਸ। ਚਲੋ ਖੁਸ਼ ਹੋ ਗਏ ਗੁਰਪ੍ਰੀਤ ਜੀ, ਖੁਸ਼ ਹੋ ਗਏ। ਵਾਹ ਵਾਹ ਜੀ, ਬਚਪਨ ਹੀ ਖਾਂਦੇ ਸੀਗੇ ਨਾ, ਬਚਪਨ ਹੀ।
ਮਿੱਠਾ ਮਿੱਠਾ ਬਹੁਤ ਹੈ ਨਾ।
ਹਾਂਜੀ ਹਾਂਜੀ, ਬਹੁਤ ਬਚਪਨ ਹੀ ਖਾਂਦੇ ਸੀਗੇ, ਜਦੋਂ ਕੋਈ ਸਾਈਕਲ ਵਾਲਾ ਨਿਕਲਦਾ ਸੀ ਇਹ ਬਣਾਉਂਦਾ ਸੀ ਨਾ ਜੀ, ਤੇ ਅੱਛਾ ਲੱਗਦਾ ਸੀ। ਪਰ ਹੁਣ ਟਾਈਮ ਵੀ ਚੇਂਜ ਹੋ ਗਿਆ। ਹਾਂਜੀ, ਤੇ ਤੇ ਬਹੁਤ ਵਧੀਆ ਰਿਹਾ, ਦਰਸ਼ਨ ਕੀਤੇ ਔਰ ਆਨੰਦ ਮਾਣਿਆ ਜੀ, ਕੀਰਤਨ ਸੁਣਿਆ।
ਅਰੇ ਤੋ
ਤਾਂ ਚੰਗਾ ਜੀ, ਚੱਲਦੇ ਆ ਜੀ ਫਿਰ ਵਾਪਸੀ, ਔਰ ਰਸਤੇ ਦੇ ਫਿਰ ਹੋਰ ਵੀ ਅਪਡੇਟ ਦੇਵਾਂਗੇ ਜੀ ਆਪ ਜੀ ਨੂੰ। ਦੇਖੋ ਜੀ, ਆਹ ਇਲਾਕਾ ਵੀ ਬਹੁਤ ਸੋਹਣਾ ਹੈ ਔਰ ਇੱਧਰ ਵੀ ਫਸਲਾਂ ਬਹੁਤ ਸੋਹਣੀਆਂ ਖੜੀਆਂ ਨੇ। ਔਰ ਇਹ ਯੂਪੀ ਦਾ ਇਲਾਕਾ ਹੈ ਔਰ ਬਿਲਕੁਲ ਬਾਰਡਰ ਦੇ ਨਾਲ ਹੀ ਲੱਗਦਾ ਹੈ ਜੀ ਇਹ ਆਪਣਾ Uttrakhand ਦੇ, ਜਿੱਥੇ ਅਸੀਂ ਆਏ ਸੀ ਗੁਰਦੁਆਰਾ ਸਾਹਿਬ। ਤੇ ਪਾਣੀ ਦੀ ਕੋਈ ਕਮੀ ਨਹੀਂ ਇਸ ਇਲਾਕੇ 'ਚ, ਤੀਹ ਚਾਲੀ ਫੁੱਟ 'ਤੇ ਪਾਣੀ ਹੈ। ਬਹੁਤ ਵਧੀਆ, ਬਹੁਤ ਸੋਹਣੀਆਂ ਫਸਲਾਂ ਆਉਂਦੀਆਂ ਨੇ। ਲਓ ਜੀ, ਇਹ ਆ ਗਿਆ ਜੀ ਸੀ ਗਦਰਪੁਰ ਸ਼ਹਿਰ। ਦੇਖ ਲਓ ਜੀ ਗਦਰਪੁਰ, ਸੋਹਣਾ ਹੈ ਗਦਰਪੁਰ ਵੀ, ਅੱਛੀ ਜਗ੍ਹਾ ਹੈ। ਇੱਥੇ ਮਿਠਾਈ ਵਾਲੀ ਵੀ ਸ਼ਾਪ ਨੇ, ਕਾਫੀ ਅੱਛੀਆਂ ਨੇ, ਅੱਛੀਆਂ ਮਿਠਾਈ ਬਣਾਉਂਦੇ ਨੇ ਜੀ। ਇੱਥੇ ਵੀ ਆਪਣੇ ਪੰਜਾਬੀ ਬਹੁਤ ਨੇ। ਬਹੁਤ ਵਧੀਆ ਇਲਾਕਾ ਹੈ ਗਦਰਪੁਰ ਦਾ ਵੀ। ਔਰ ਨੈਕਸਟ ਟਾਈਮ ਫਿਰ ਤੁਹਾਨੂੰ ਰੁਦਰਪੁਰ ਵੀ ਦਿਖਾਵਾਂਗੇ, ਊਧਮ ਸਿੰਘ ਨਗਰ ਰੁਦਰਪੁਰ। ਤੇ ਪਹਿਲੇ ਨਾਮ ਵੀ ਰੁਦਰਪੁਰ ਵੀ ਚੱਲ ਰਿਹਾ, ਬਾਅਦ ਵਿੱਚ ਫਿਰ ਊਧਮ ਸਿੰਘ ਨਗਰ ਰੱਖਿਆ ਗਿਆ ਜੀ, ਜ਼ਿਲ੍ਹਾ ਬਣਿਆ ਜੀ।
ਹਾਂਜੀ,
ਹਾਂਜੀ ਸਿੰਘ ਸਾਹਿਬ, ਕਿੱਦਾਂ ਹੋ ਤੁਸੀਂ?
ਬਸ ਵਧੀਆ। ਗੱਡੀ 'ਚ ਮੈਨੂੰ ਤਾਂ ਨੀਂਦ ਆ ਗਈ ਸੀ।
ਹਾਂਜੀ, ਤੇ ਸੀ ਐਨ ਜੀ ਕਰਵਾ ਰਿਹਾ ਨਾ,
ਹੁਣ ਇੱਥੇ ਥੋੜੀ ਸੀ ਐਨ ਜੀ ਕਰਾ ਰਹੇ ਆ। ਆਉਣ ਲੱਗਿਆ ਤਾਂ ਦੋ ਵਾਰ ਦੋ ਥਾਵਾਂ ਤੇ ਮਿਲੀ ਨਹੀਂ ਆ ਸਾਨੂੰ।
ਨਹੀਂ ਮਿਲੀ ਨਹੀਂ ਕਾਫੀ, ਤਿੰਨ ਤਿੰਨ ਜਗ੍ਹਾ ਤੇ ਨਹੀਂ ਮਿਲੀ ਨਾ, ਵਾਪਸੀ ਵੀ ਨਹੀਂ ਮਿਲੀ ਔਰ ਜਾਣ ਲੱਗੇ ਵੀ ਨਹੀਂ ਮਿਲੀ ਜੀ।
ਹਾਂ, ਤਿੰਨ ਜਗ੍ਹਾ ਤੇ ਚੈੱਕ ਕੀਤਾ, ਹੁਣ ਮਿਲੀ ਆ, ਹੁਣ ਜਾ ਕੇ ਕਰਦੇ ਆ।
ਹਾਂਜੀ ਹਾਂਜੀ, ਗੁਰਪ੍ਰੀਤ ਜੀ ਵੀ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਅੱਜ।
ਤੇ
Thank you, thank you ਇੰਨਾ ਕਹਿਣ ਲਈ।
ਹਾਂਜੀ, ਤਾਰੀਫ ਤਾਂ ਕਰਨੀ ਪੈਂਦੀ ਹੈ ਜੀ ਫਿਰ।
ਝੂਠੀ ਮੂਠੀ ਝੂਠੀ ਮੂਠੀ ਤਾਰੀਫ।
ਦੇਖੋ ਜੀ ਕੀ ਚੱਲ ਰਿਹਾ, ਨਾਰੀਅਲ ਪਾਣੀ ਪੀਆ ਜਾ।
ਇਲੈਕਟ੍ਰੋਲਾਈਟ ਬੈਲੈਂਸ ਕਰ ਰਿਹਾ, ਇਲੈਕਟ੍ਰੋਲਾਈਟ ਬੈਲੈਂਸ ਕਰ ਰਿਹਾ ਮੈਨੂੰ।
ਹਾਂਜੀ,
ਦੇਖ ਲਵਾਂ ਹੈ ਬੱਚੇ।
ਮੇਰੇ ਲਈ ਛੱਡ ਦਿਓ, ਛੱਡ ਦਿਓ ਮੇਰੇ ਲਈ ਵੀ।
ਅਜੇ ਅਜੇ ਹੈਗਾ ਹੈ, ਅਜੇ ਹੈਗਾ।
ਆਜੋ ਜੀ, ਆਜੋ ਬਾਹਰ, ਹੁਣ ਤਾਂ ਨਿਕਲ ਆਓ।
ਲਓ ਜੀ, ਆ ਜਾਓ। ਸਮਾਨ ਹੋ ਗਿਆ ਬਹੁਤ ਸਾਰਾ।
ਹੋਰ ਵੀ ਸ਼ਾਮਾਂ ਹੋ ਗਈਆਂ ਹੁਣ, ਹਨਾ। ਅੱਜ ਦਾ ਸਫ਼ਰ ਵੀ ਬਹੁਤ ਅੱਛਾ ਰਿਹਾ। ਚੰਗਾ ਬਾਈ ਛੋਟੇ, ਸਤਿ ਸ੍ਰੀ ਅਕਾਲ ਜੀ, ਫਿਰ ਮਿਲਦੇ ਹਾਂ ਜੀ, ਹਨਾ।
ਸਤਿ ਸ਼੍ਰੀ ਅਕਾਲ। ਓਕੇ ਭਾਈ, thank you, आपने इतनी गाड़ी रोकी हमारे लिए।
ਬਹੁਤ ਵਧੀਆ, ਬਹੁਤ ਵਧੀਆ ਸਫ਼ਰ ਰਿਹਾ, ਬਹੁਤ ਚੰਗਾ ਲੱਗਿਆ ਜੀ। ਕੋਈ ਸਮਾਨ ਰਹਿ ਗਿਆ ਹੋਵੇ ਤਾਂ ਫਿਰ, ਹੈ ਨਾ, ਦੇਖ ਲੈਣਾ।
ਨਹੀਂ ਨਹੀਂ, ਰੱਖ ਲਓ।
ਠੀਕ ਹੈ ਜੀ। ਲਓ ਜੀ, ਪਹੁੰਚਿਆ ਘਰ ਤੇ ਅੱਜ ਦਾ ਸਫ਼ਰ ਵੀ ਬਹੁਤ ਵਧੀਆ ਰਿਹਾ ਔਰ ਬਾਬਾ ਜੀ ਦਰਸ਼ਨ ਵੀ ਕਰੇ, ਗੁਰਦੁਆਰਾ ਸਾਹਿਬ ਵੀ ਕੀਰਤਨ ਸੁਣਿਆ।
ਹਾਂਜੀ,
ਤੇ ਸਿੰਘ ਸਾਹਿਬ ਕਿੱਦਾਂ?
ਬਹੁਤ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ।
ਔਰ ਕੈਨੇਡਾ ਵਾਲੇ ਜੋ ਸਾਡੇ ਸਿੰਘ ਸਾਹਿਬ ਜੇ,
ਸਰਦਾਰ ਜੀ।
ਸਤਿ ਸ਼੍ਰੀ ਅਕਾਲ, ਠੀਕ ਹੋ ਤੁਸੀਂ? ਲਓ ਜੀ, ਇਹ ਵੱਡੇ ਦੇਖੋ, ਵੱਡੇ ਬਜ਼ੁਰਗ ਘਰ ਦਾ ਤਾਲਾ ਹੁੰਦੇ ਨੇ। ਔਰ ਜੀ ਵੱਡੇ ਬਜ਼ੁਰਗ ਘਰ ਦਾ ਤਾਲਾ ਹੁੰਦੇ ਨੇ ਬਈ। ਔਰ ਦੇਖੋ ਉਹਨਾਂ ਦਾ ਕਿੰਨਾ ਸਹਾਰਾ ਹੈ। ਔਰ ਵੱਡੇ ਬਜ਼ੁਰਗਾਂ ਦੀ ਸੇਵਾ ਕਰਿਆ ਕਰੋ ਸਭ। ਚੰਗਾ ਜੀ, ਔਰ ਵੀਡੀਓ ਕਾਫੀ ਲੰਬੀ ਹੋ ਗਈ ਹੈ ਔਰ ਅਸੀਂ ਇਸ ਵਲੌਗ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ।
ਹਾਂਜੀ,
ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਬਾਏ ਬਾਏ ਸਭ ਦਾ, ਸਭ ਨੂੰ।
ਵੀਡੀਓ ਨੂੰ ਜੀ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ ਇਹ ਵੀ ਜ਼ਰੂਰ ਦੱਸਿਓ ਔਰ ਅੱਗੇ ਵੀ ਤੁਸੀਂ ਸਪੋਰਟ ਕਰਦੇ ਰਹੋ।
ਹਾਂਜੀ।
ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਬਾਏ ਬਾਏ ਜੀ, ਟੇਕ ਕੇਅਰ ਜੀ, ਬਹੁਤ ਬਹੁਤ thank you ਜੀ।
ਜੀ, ਬਾਏ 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 ਬਾਏ, ਮਿਲਦੇ ਹਾਂ ਫਿਰ।
ਹਾਂਜੀ।